Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ IKIGAI ਨਾਮਕ ਕਿਤਾਬ ਦੇ ਚੌਥੇ ਅਧਿਆਏ ਕੰਮ ਤੇ ਖਾਲੀ ਸਮੇਂ ਦੀ ਵਰਤੋਂ ਆਪਣੇ ਵਿਕਾਸ ਲਈ ਕਿਵੇਂ ਕਰੀਏ ਦਾ ਦੂਸਰਾ ਭਾਗ। ਜਾਪਾਨ ਵਿੱਚ ਪ੍ਰਵਾਹ, ਤਕੂਮਿਸ, ਇੰਜੀਨੀਅਰ, ਬੁੱਧੀਜੀਵੀ ਤੇ ਓਤਾਕੂਸ। ਤਕੂਮਿਸ ਕਲਾਕਾਰ, ਇੰਜੀਨੀਅਰ, ਖੋਜੀ ਤੇ ਓਤਾਕੂਸ ਵਿਚਕਾਰ ਕੀ ਸਮਾਨਤਾ ਹੈ? ਇਹਨਾਂ ਸਭ ਨੂੰ IKIGAI ਦੇ ਮਾਧਿਅਮ ਨਾਲ ਬਹਾਅ ਵਿੱਚ ਰਹਿਣ ਦਾ ਮਹੱਤਵ ਪਤਾ ਚੱਲਿਆ ਹੈ। ਅਜਿਹੀ ਮਾਨਤਾ ਹੈ ਕਿ ਜਾਪਾਨ ਦੇ ਲੋਕ ਕਾਫੀ ਜ਼ਿਆਦਾ ਕੰਮ ਕਰਦੇ ਹਨ। ਉਹ ਆਪਣੇ ਕੰਮ ਨੂੰ ਸਮਰਪਿਤ ਹੋ ਕੇ ਖੁਦ ਨੂੰ ਇਸ ਵਿੱਚ ਝੋਕ ਦਿੰਦੇ ਹਨ। ਭਾਵੇਂ ਜਾਪਾਨੀ ਲੋਕ ਵਧੇਰੇ ਕੰਮ ਕਰਨ ਦਾ ਦਾਅਵਾ ਨਹੀਂ ਕਰਦੇ, ਪਰ ਸਾਹਮਣੇ ਵਾਲੇ ਨੂੰ ਅਜਿਹਾ ਜ਼ਰੂਰ ਲੱਗਦਾ ਹੈ। ਉਹ ਕੁਝ ਵੀ ਕਹਿਣ, ਪਰ ਕੰਮ ਕਰਦਿਆਂ ਉਹ ਆਪਣੀ ਲਗਨ ਤੇ ਸਮੱਸਿਆ ਦਾ ਹੱਲ ਕੱਢਣ ਸਮੇਂ ਜਿਵੇਂ ਜੀ ਜਾਨ ਲਾ ਦਿੰਦੇ ਹਨ, ਉਹ ਕਲਾ ਬੜੀ ਬੇਮਿਸਾਲ ਹੈ। ਜਾਪਾਨੀ ਭਾਸ਼ਾ ਸਿੱਖਣ ਸਮੇਂ ਜੋ ਪਹਿਲਾ ਸ਼ਬਦ ਸਿਖਾਇਆ ਜਾਂਦਾ ਹੈ, ਉਹ ਹੈ ਗੰਬਾਰੂ। ਇਸ ਦਾ ਅਰਥ ਹੈ ਡਟੇ ਰਹਿਣਾ ਜਾਂ ਆਪਣਾ ਸਰਵੋੱਤਮ ਕਾਰਜ ਕਰਦਿਆਂ ਦ੍ਰਿੜਤਾ ਬਣਾਈ ਰੱਖਣੀ। ਜਾਪਾਨੀ ਲੋਕ ਛੋਟੇ ਤੋਂ ਛੋਟੇ ਕੰਮ ਨੂੰ ਵੀ ਤਨ ਮਨ ਲਾ ਕੇ ਕਰਦੇ ਹਨ। ਉਹ ਆਪਣਾ ਪੂਰਾ ਹੋਸ਼ ਗਵਾ ਕੇ ਕੰਮ ਵਿੱਚ ਆਪਣੇ ਆਪ ਨੂੰ ਝੋਕ ਦਿੰਦੇ ਹਨ। ਸੇਵਾ ਮੁਕਤ ਹੋਣ ਤੋਂ ਬਾਅਦ ਵੀ ਖੇਤ ਵਿੱਚ ਜਾ ਕੇ ਝੋਨੇ ਦੀ ਰਖਵਾਲੀ ਕਰਨ ਵਾਲੇ ਲੋਕ ਹੋਣ ਜਾਂ ਛੁੱਟੀ ਦੇ ਦਿਨ ਕੋਨਬੀਨਸ ਵਰਗੀਆਂ ਚੀਜ਼ਾਂ ਵੇਚਦੇ ਜਾਂ ਦੁਕਾਨਾਂ ਵਿੱਚ ਕੰਮ ਕਰਨ ਵਾਲੇ ਵਿਦਿਆਰਥੀ ਹੋਣ, ਸਾਰਿਆਂ ਦੇ ਅੰਦਰ ਕੰਮ ਪ੍ਰਤੀ ਇੱਕ ਅਜੀਬ ਜਿਹਾ ਭਰੋਸਾ ਤੁਹਾਨੂੰ ਦਿਸੇਗਾ। ਜੇਕਰ ਤੁਸੀਂ ਨਾਹਾ, ਕਾਨਾਜ਼ਾਵਾ ਜਾਂ ਕਿਓਟੋ ਵਿੱਚੋਂ ਕਿਸੇ ਦੀ ਸ਼ਿਲਪਕਾਰੀ ਦੀ ਦੁਕਾਨ ਵਿੱਚ ਗਏ ਹੋ, ਤਾਂ ਤੁਹਾਨੂੰ ਮਹਿਸੂਸ ਹੋਵੇਗਾ ਕਿ ਜਾਪਾਨ ਹੱਥ ਕਲਾ ਦਾ ਘਰ ਹੈ। ਇੱਕ ਪਾਸੇ ਟੈਕਨੋਲੋਜੀ ਦੇ ਖੇਤਰ ਵਿੱਚ ਜਾਪਾਨ ਨੇ ਅਸਧਾਰਨ ਵਿਕਾਸ ਕੀਤਾ ਹੈ, ਦੂਸਰੇ ਪਾਸੇ ਹਸਤਕਲਾ ਤੇ ਆਪਣੇ ਸੱਭਿਆਚਾਰ ਨੂੰ ਵੀ ਸੰਭਾਲਿਆ ਹੈ। ਤਕੂਮੀ ਦੀ ਕਲਾ। ਟੋਕੀਓ ਵਿੱਚ ਕੁਝ ਐਸੇ ਕਾਰੀਗਰ ਹਨ ਜਿਨ੍ਹਾਂ ਦੇ ਹੱਥ ਵਿੱਚ ਜਾਦੂ ਹੈ। ਉਹ ਆਪਣੇ ਹੱਥਾਂ ਨਾਲ ਕਈ ਚੀਜ਼ਾਂ ਇੰਨੀ ਮਹਾਰਤ ਨਾਲ ਬਣਾਉਂਦੇ ਹਨ ਕਿ ਉਹਨਾਂ ਦਾ ਕੰਮ ਅਸਧਾਰਨ ਹੁੰਦਾ ਹੈ ਤੇ ਉਹਨਾਂ ਵਰਗਾ ਕੰਮ ਕੋਈ ਹੋਰ ਨਹੀਂ ਕਰ ਸਕਦਾ। ਕੁਝ ਵਿਸ਼ੇਸ਼ ਲੋਕ ਇੰਨੇ ਮਾਹਰ ਹਨ ਕਿ ਲੱਗਦਾ ਹੈ ਕਿ ਉਹਨਾਂ ਦੀ ਥਾਂ ਨਵੀਂ ਪੀੜ੍ਹੀ ਨਹੀਂ ਲੈ ਸਕਦੀ। ਟਰਨ ਟੇਬਲ ਸੂਈ ਅਜਿਹੀ ਚੀਜ਼ ਹੈ ਜੋ ਅੱਜ ਸਿਰਫ ਜਾਪਾਨ ਵਿੱਚ ਹੀ ਬਣਾਈ ਜਾਂਦੀ ਹੈ। ਅੱਜ ਵੀ ਇਸ ਸੂਈ ਲਈ ਜਿਨ੍ਹਾਂ ਸਾਧਨਾਂ ਦੀ ਵਰਤੋਂ ਹੁੰਦੀ ਹੈ ਤੇ ਇਸ ਲਈ ਜਿਸ ਕਿਸਮ ਦੀ ਮੁਹਾਰਤ ਲੋੜੀਂਦੀ ਹੈ, ਉਸ ਵਿੱਚ ਲੱਗਣ ਵਾਲੀ ਕੁਸ਼ਲਤਾ ਨਾਲ ਕੰਮ ਕਰਨ ਵਾਲੇ ਕੁਝ ਹੀ ਲੋਕ ਹਨ। ਉਹ ਆਪਣਾ ਹੁਨਰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾ ਰਹੇ ਹਨ। ਜਦੋਂ ਅਸੀਂ ਹੀਰੋਸ਼ੀਮਾ ਕੋਲੋਂ ਕਾਮਾਨੋ ਨਾਂ ਦੇ ਛੋਟੇ ਜਿਹੇ ਕਸਬੇ ਵਿੱਚ ਗਏ, ਤਾਂ ਉੱਥੇ ਸਾਡਾ ਮੇਲ ਤਕੂਮੀ ਨਾਲ ਹੋਇਆ। ਅਸੀਂ ਮੇਕਅਪ ਲਈ ਵਰਤੇ ਜਾਣ ਵਾਲੇ ਬੁਰਸ਼ ਨੂੰ ਬਣਾਉਣ ਵਾਲੇ ਇੱਕ ਵੱਡੇ ਬ੍ਰਾਂਡ ਵਾਸਤੇ ਸ਼ੂਟਿੰਗ ਲਈ ਉੱਥੇ ਗਏ ਸਾਂ।
ਜਿਵੇਂ ਹੀ ਉੱਥੇ ਪੁੱਜੇ ਤਾਂ ਅਸੀਂ ਵੇਖਿਆ ਕਿ ਸਾਹਮਣੇ ਬੋਰਡ 'ਤੇ ਹੱਥਾਂ ਵਿੱਚ ਬੁਰਸ਼ ਫੜੀ ਇੱਕ ਵੱਡਾ ਜਾਨਵਰ ਸਾਡਾ ਸਵਾਗਤ ਕਰਦਾ ਦਿਸਿਆ। ਇਸ ਕਸਬੇ ਵਿੱਚ ਬੁਰਸ਼ ਕਾਰਖਾਨਿਆਂ ਤੋਂ ਬਿਨਾਂ ਛੋਟੇ-ਛੋਟੇ ਘਰਾਂ, ਬਗੀਚਿਆਂ ਦੀ ਭਰਮਾਰ ਹੈ। ਹੋਰ ਅੱਗੇ ਜਾ ਕੇ ਕਸਬੇ ਦੇ ਆਸ-ਪਾਸ ਪਹਾੜਾਂ ਦੇ ਪੈਰਾਂ ਵਿੱਚ ਕਈ ਸ਼ਿੰਤੋ ਸਮਾਰਕਾਂ ਨੂੰ ਵੇਖਿਆ ਜਾ ਸਕਦਾ ਹੈ। ਅਸੀਂ ਕਰੀਬਨ 1 ਘੰਟੇ ਤੱਕ ਕਤਾਰ ਵਿੱਚ ਬੈਠੇ ਕੰਮ ਕਰਦੇ ਲੋਕਾਂ ਦੀਆਂ ਫੋਟੋਆਂ ਖਿੱਚੀਆਂ। ਸਾਰੇ ਆਪਣਾ ਨਿਰਧਾਰਤ ਕੰਮ ਪੂਰਾ ਕਰ ਰਹੇ ਸਨ। ਕੋਈ ਬੁਰਸ਼ ਦੇ ਡੰਡੇ ਨੂੰ ਰੰਗ ਕਰ ਰਿਹਾ ਸੀ ਤੇ ਕੋਈ ਤਿਆਰ ਬੁਰਸ਼ ਨੂੰ ਗੱਡੀ ਵਿੱਚ ਲੱਦ ਰਿਹਾ ਸੀ। ਇਹ ਵੇਖਦਿਆਂ ਸਾਨੂੰ ਧਿਆਨ ਆਇਆ ਕਿ ਬੁਰਸ਼ ਨੂੰ ਵਾਲ ਲਾਉਣ ਦਾ ਕੰਮ ਕੋਈ ਵੀ ਨਹੀਂ ਕਰ ਰਿਹਾ ਸੀ। ਇਸ ਬਾਰੇ ਅਸੀਂ ਹੋਰ ਜਾਣਕਾਰੀ ਲਈ ਕਈ ਲੋਕਾਂ ਕੋਲੋਂ ਪੁੱਛਗਿੱਛ ਕੀਤੀ। ਬੇਨਤੀਆਂ ਕਰਨ ਤੋਂ ਬਾਅਦ ਇੱਕ ਕੰਪਨੀ ਦੇ ਪ੍ਰਧਾਨ ਨੇ ਸਾਨੂੰ ਉਸ ਕੰਮ ਬਾਰੇ ਦਿਖਾਉਣ ਦੀ ਹਾਮੀ ਭਰੀ। ਉਹਨਾਂ ਸਾਨੂੰ ਫੈਕਟਰੀ ਦੇ ਬਾਹਰ ਬੁਲਾ ਕੇ ਕਾਰ ਵਿੱਚ ਬੈਠਣ ਲਈ ਕਿਹਾ। ਕੁਝ ਦੇਰ ਬਾਅਦ ਸਾਡੀ ਗੱਡੀ ਇੱਕ ਛੋਟੇ ਜਿਹੇ ਘਰ ਮੂਹਰੇ ਰੁਕੀ ਤੇ ਅਸੀਂ ਪੌੜੀਆਂ ਚੜ੍ਹ ਕੇ ਘਰ ਦੇ ਦਰਵਾਜ਼ੇ ਤੱਕ ਗਏ। ਜਿਵੇਂ ਹੀ ਅਸੀਂ ਅੰਦਰ ਪੁੱਜੇ ਤਾਂ ਵੇਖਿਆ ਕਿ ਉਸ ਕਮਰੇ ਦੀਆਂ ਦਰਜਨਾਂ ਖਿੜਕੀਆਂ ਰਾਹੀਂ ਕੁਦਰਤੀ ਚਾਨਣ ਕਮਰੇ ਵਿੱਚ ਆ ਰਿਹਾ ਸੀ। ਕਮਰੇ 'ਚੋਂ ਵਿਚਾਲੇ ਇੱਕ ਤ੍ਰੀਮਤ ਨਕਾਬ ਪਹਿਨ ਕੇ ਬੈਠੀ ਸੀ ਤੇ ਅਸੀਂ ਸਿਰਫ ਉਸ ਦੀਆਂ ਅੱਖਾਂ ਹੀ ਵੇਖ ਸਕਦੇ ਸਾਂ। ਗੌਰ ਨਾਲ ਵੇਖਿਆ ਤਾਂ ਉਹ ਬੁਰਸ਼ ਲਈ ਇੱਕ-ਇੱਕ ਵਾਲ ਜੋੜ ਰਹੀ ਸੀ। ਉਸ ਦੇ ਕੰਮ ਵਿੱਚ ਕੈਂਚੀ, ਕੰਘੀ ਤੇ ਐਸੇ ਹੀ ਕੁਝ ਹੋਰ ਸੰਦ ਕੋਲ ਪਏ ਸਨ। ਉਹ ਵਧੀਆ ਵਾਲਾਂ ਨੂੰ ਛਾਂਟ ਰਹੀ ਸੀ। ਆਪਣੇ ਕੰਮ ਵਿੱਚ ਉਹ ਔਰਤ ਇੰਨੀ ਰੁੱਝੀ ਹੋਈ ਸੀ ਕਿ ਉਹਨੂੰ ਸਾਡੇ ਆਉਣ ਦਾ ਪਤਾ ਹੀ ਨਹੀਂ ਚੱਲਿਆ। ਗੌਰ ਨਾਲ ਵੇਖਣ 'ਤੇ ਪਤਾ ਲੱਗਾ ਕਿ ਉਹ ਕੰਮ ਦੀ ਤੇਜ਼ੀ ਕਾਰਨ ਇਹ ਸਮਝਣਾ ਬੜਾ ਔਖਾ ਸੀ ਕਿ ਉਹ ਕੀ ਕਰ ਰਹੀ ਹੈ। ਕੰਪਨੀ ਦੇ ਪ੍ਰਧਾਨ ਨੇ ਸਾਡੇ ਬਾਰੇ ਦੱਸ ਕੇ ਕਿਹਾ ਕਿ ਅਸੀਂ ਕੁਝ ਫੋਟੋਆਂ ਲਵਾਂਗੇ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਚਮਕੀ। ਉਹਦਾ ਚਿਹਰਾ ਨਹੀਂ ਦਿਸ ਰਿਹਾ ਸੀ, ਪਰ ਅੱਖਾਂ 'ਚੋਂ ਖੁਸ਼ੀ ਡੁੱਲ-ਡੁੱਲ ਪੈ ਰਹੀ ਸੀ। ਉਸ ਦੀ ਆਵਾਜ਼ ਵਿੱਚ ਜੋਸ਼ ਸੀ। ਉਹ ਆਪਣੇ ਕੰਮ ਤੇ ਜ਼ਿੰਮੇਵਾਰੀਆਂ ਬਾਰੇ ਖੁੱਲ੍ਹ ਕੇ ਦੱਸਣ ਲੱਗੀ। ਉਸ ਦੇ ਹੱਥਾਂ ਦੀ ਹਰਕਤ ਕੈਮਰੇ ਵਿੱਚ ਕੈਦ ਕਰਨ ਲਈ ਸਾਨੂੰ ਫਾਸਟ ਸ਼ਾਟ ਦੀ ਵਰਤੋਂ ਕਰਨੀ ਪਈ। ਵਾਲਾਂ ਦੀ ਚੋਣ ਸਮੇਂ ਜਿਵੇਂ ਉਹਦੇ ਹੱਥ ਨੱਚ ਰਹੇ ਹੋਣ ਤੇ ਉਹ ਆਪਣੇ ਔਜ਼ਾਰਾਂ ਦੀ ਵਰਤੋਂ ਵਹਾਅ ਨਾਲ ਕਰ ਰਹੀ ਸੀ। ਕੰਪਨੀ ਦੇ ਪ੍ਰਧਾਨ ਨੇ ਦੱਸਿਆ ਕਿ ਇਸ ਕਮਰੇ ਵਿੱਚ ਲੁਕੇ ਹੋਣ ਦੇ ਬਾਵਜੂਦ ਉਹ ਕੰਪਨੀ ਦੀ ਅਹਿਮ ਕਾਰੀਗਰ ਹੈ। ਇਸ ਕੰਪਨੀ ਦੇ ਹਰ ਬੁਰਸ਼ ਦਾ ਹਰ ਵਾਲ ਇਸ ਦੇ ਹੱਥਾਂ ਥਾਣੀ ਲੰਘਦਾ ਹੈ। ਸਟੀਵ ਜੌਬਸ ਜਾਪਾਨ ਵਿੱਚ। ਐਪਲ ਦੇ ਸਹਿ ਸੰਸਥਾਪਕ ਸਟੀਵ ਜੌਬਸ ਜਾਪਾਨ ਦੇ ਵੱਡੇ ਪ੍ਰਸ਼ੰਸਕ ਸਨ। ਉਹਨਾਂ ਨੇ 1960 ਦੇ ਦਹਾਕੇ ਵਿੱਚ ਸੋਨੀ ਕੰਪਨੀ ਨੂੰ ਇੱਕ ਤੋਹਫ਼ਾ ਦਿੱਤਾ ਸੀ। ਐਪਲ ਕੰਪਨੀ ਦੀ ਸਥਾਪਨਾ ਵੇਲੇ ਉਹਨਾਂ ਨੇ ਸੋਨੀ ਕੰਪਨੀ ਵਿੱਚ ਵਰਤੀਆਂ ਜਾਣ ਵਾਲੀਆਂ ਕਈ ਵਿਧੀਆਂ ਦੀ ਵਰਤੋਂ ਕੀਤੀ ਸੀ। ਨਾਲ ਹੀ ਜਾਪਾਨ ਦੀ ਸਾਦਗੀ ਅਤੇ ਕਿਓਟੋ ਵਿੱਚ ਪੋਰਸਲੇਨ ਤੋਂ ਬਣੇ ਭਾਂਡੇ ਉਹਨਾਂ ਨੂੰ ਬੜੇ ਪਸੰਦ ਆਏ ਸਨ। ਸਟੀਵ ਜੌਬਸ ਦਾ ਧਿਆਨ ਕਿਓਟੋ ਦੇ ਸ਼ਿਲਪਕਾਰ ਨੇ ਖਿੱਚਿਆ ਸੀ। ਤੋਯਾਮਾ ਵਿੱਚ ਰਹਿਣ ਵਾਲੇ ਇਸ ਸ਼ਿਲਪਕਾਰ ਦਾ ਨਾਮ ਯੋਕੇਓ ਸ਼ਾਕਾਨਾਗਾ ਸੀ, ਜੋ ਇੱਕ ਤੁਕਾਮੀ ਸਨ।
ਸ਼ਾਕਾਨਾਗਾ ਨੂੰ ਇਤਜੂ ਸੇਤੋ ਯਾਕੀ ਨਾਮੀ ਉਹ ਕਲਾ ਆਉਂਦੀ ਸੀ ਜਿਸ ਤੋਂ ਬੜੇ ਥੋੜ੍ਹੇ ਲੋਕ ਜਾਣੂ ਸਨ। ਜੌਬਸ ਜਦੋਂ ਕਿਓਟੋ ਵਿੱਚ ਸਨ ਤਾਂ ਉਹਨਾਂ ਨੇ ਸ਼ਾਕਾਨਾਗਾ ਦੇ ਕੰਮਾਂ ਦੀ ਪ੍ਰਦਰਸ਼ਨੀ ਦੇਖੀ। ਛੇਤੀ ਉਹ ਸਮਝ ਗਏ ਕਿ ਸ਼ਾਕਾਨਾਗਾ ਵੱਲੋਂ ਬਣਾਏ ਗਏ ਪੋਰਸਲਿਨ ਦੇ ਭਾਂਡਿਆਂ ਵਿੱਚ ਕੁਝ ਖਾਸ ਜ਼ਰੂਰ ਹੈ। ਉੱਥੋਂ ਉਹਨਾਂ ਨੇ ਕਈ ਕੱਪ, ਗੁਲਦਸਤੇ ਤੇ ਪਲੇਟਾਂ ਨੂੰ ਖਰੀਦਿਆ। ਇਹੀ ਨਹੀਂ, ਉਹ ਹਫ਼ਤੇ ਵਿੱਚ 3 ਵਾਰ ਉਹ ਨੁਮਾਇਸ਼ ਦੇਖਣ ਲਈ ਗਏ। ਜੌਬਸ ਇਸੇ ਪ੍ਰੇਰਨਾ ਦੀ ਖੋਜ ਲਈ ਕਈ ਵਾਰ ਟੋਕੀਓ ਆਏ ਸਨ। ਉਹ ਸ਼ਾਕਾਨਾਗਾ ਨੂੰ ਮਿਲੇ, ਉਸ ਦੇ ਭਾਂਡਿਆਂ ਤੇ ਵਿਸ਼ੇਸ਼ ਕਰਕੇ ਉਹਨਾਂ ਨੂੰ ਬਣਾਉਣ ਦੀ ਕਲਾ ਬਾਰੇ ਸਵਾਲ ਪੁੱਛਦੇ ਰਹੇ। ਵਰਤੀ ਜਾਣ ਵਾਲੀ ਸਮੱਗਰੀ ਬਾਰੇ ਜਾਣਨ ਦੀ ਚਾਹ ਵੀ ਉਹਨਾਂ ਦੇ ਮਨ 'ਚ ਸੀ। ਸ਼ਾਕਾਨਾਗਾ ਨੇ ਉਹਨਾਂ ਨੂੰ ਦੱਸਿਆ ਕਿ ਉਹ ਤੋਯੋਮਾ ਸੂਬੇ ਦੇ ਪਹਾੜਾਂ ਤੋਂ ਖੁਦ ਟੋਲ ਕੇ ਲਿਆਂਦੇ ਚਿੱਟੇ ਰੰਗ ਦੀ ਪੋਰਸਲਿਨ ਸਮੱਗਰੀ ਦੀ ਵਰਤੋਂ ਕਰਦੇ ਹਨ। ਇਸ ਤਰ੍ਹਾਂ ਸਮੱਗਰੀ ਟੋਲ ਕੇ ਲਿਆਉਣ ਤੇ ਭਾਂਡੇ ਬਣਾਉਣ ਵਾਲੇ ਉਹ ਇੱਕੋ ਇੱਕ ਕਲਾਕਾਰ ਸਨ। ਇਹ ਸੁਣ ਕੇ ਜੌਬਸ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਜਿੱਥੋਂ ਸ਼ਾਕੂਨਾਗਾ ਸਮੱਗਰੀ ਲਿਆਉਂਦੇ ਸਨ। ਜੌਬਸ ਨੂੰ ਇਹ ਸੁਣ ਕੇ ਹੋਰ ਹੈਰਾਨੀ ਹੋਈ ਕਿ ਉਹ ਕਾਫੀ ਦੂਰੋਂ ਪਹਾੜ ਤੋਂ ਇਹ ਸਮੱਗਰੀ ਲਿਆਉਂਦੇ ਸਨ। ਉਹ ਪਹਾੜ ਤੇ ਪੁੱਜਣ ਲਈ ਰੇਲ ਗੱਡੀ ਰਾਹੀਂ 4 ਘੰਟੇ ਦਾ ਸਫ਼ਰ ਤੈਅ ਕਰਨਾ ਪੈਂਦਾ ਸੀ। ਜੌਬਸ ਦੀ ਮੌਤ ਤੋਂ ਬਾਅਦ ਸ਼ਾਕੂਨਾਗਾ ਨਾਲ ਗੱਲਬਾਤ ਹੋਈ ਤਾਂ ਉਹਨਾਂ ਦੱਸਿਆ ਕਿ ਜਿਸ ਇਨਸਾਨ ਨੇ ਆਈਫੋਨ ਬਣਾਇਆ, ਉਸ ਨੇ ਮੇਰੇ ਕੰਮ ਦੀ ਸਿਫਤ ਕੀਤੀ। ਉਸ ਨੂੰ ਇਸ ਗੱਲ ਦਾ ਮਾਣ ਵੀ ਸੀ। ਸ਼ਾਕੂਨਾਗਾ ਨੇ ਦੱਸਿਆ ਕਿ ਜੌਬਸ ਨੇ ਉਸ ਕੋਲੋਂ ਇੱਕ ਦਰਜਨ ਕੱਪਾਂ ਦਾ ਇੱਕ ਸੈੱਟ ਖਰੀਦਿਆ ਸੀ। ਜੌਬਸ ਨੇ ਉਸ ਨੂੰ ਵਿਸ਼ੇਸ਼ ਤਰੀਕੇ ਦੇ ਕੱਪ ਬਣਾਉਣ ਲਈ ਵੀ ਕਿਹਾ ਸੀ। ਉਸ ਤਰ੍ਹਾਂ ਦੇ ਕੱਪ ਬਣਾਉਣ ਲਈ ਸ਼ਾਕੂਨਾਗਾ ਨੇ 150 ਵੱਖ-ਵੱਖ ਤਰ੍ਹਾਂ ਦੇ ਕੱਪ ਬਣਾਏ। ਇਹਨਾਂ ਵਿੱਚ ਸਭ ਤੋਂ ਜ਼ਿਆਦਾ ਪਸੰਦ ਆਉਣ ਵਾਲੇ ਕੱਪ ਦੀ ਤਰਜ਼ ਤੇ 12 ਹੋਰ ਕੱਪ ਬਣਾ ਕੇ ਸ਼ਾਕੂਨਾਗਾ ਨੇ ਉਸ ਦੇ ਪਰਿਵਾਰ ਨੂੰ ਭੇਜੇ। ਜਾਪਾਨ ਤੋਂ ਵਾਪਸ ਜਾਣ ਤੋਂ ਬਾਅਦ ਜਾਪਾਨ ਦੇ ਸ਼ਿਲਪਕਾਰਾਂ ਤੇ ਸੋਨੀ ਦੇ ਇੰਜੀਨੀਅਰਾਂ ਤੋਂ ਬਿਨਾਂ ਜੇਨ ਦਰਸ਼ਨ ਤੇ ਖਾਣਾ ਸੱਭਿਆਚਾਰ, ਖਾਸ ਕਰਕੇ ਸੁਸ਼ੀ ਤੋਂ ਪ੍ਰਭਾਵਿਤ ਹੋਏ ਸਨ। ਆਧੁਨਿਕ ਸਾਦਗੀ। ਸੋਚਣ ਵਾਲੀ ਗੱਲ ਇਹ ਹੈ ਕਿ ਜਾਪਾਨ ਦੇ ਸ਼ਿਲਪਕਾਰਾਂ, ਇੰਜੀਨੀਅਰਾਂ, ਜੇਨ ਫਿਲਾਸਫੀ ਤੇ ਖਾਣਾ ਸੱਭਿਆਚਾਰ ਵਿਚਕਾਰ ਕੀ ਸਾਂਝ ਹੈ? ਇਸ ਦਾ ਜਵਾਬ ਹੈ ਸਾਦਗੀ ਤੇ ਟੀਚਾ। ਇਹ ਸਾਦਗੀ ਆਲਸ ਤੋਂ ਪੈਦਾ ਨਹੀਂ ਹੋਈ, ਬਲਕਿ ਇਹ ਤਾਂ ਆਧੁਨਿਕਤਾ ਤੋਂ ਆਈ ਸਾਦਗੀ ਹੈ। ਹਰ ਕੋਈ ਆਪਣੀ IKIGAI ਮੁਤਾਬਿਕ ਕੰਮ ਨੂੰ ਤਨ ਮਨ ਇਕਾਗਰ ਕਰਕੇ ਉਸ ਕੰਮ ਨੂੰ ਵਿਕਾਸ ਦੀਆਂ ਨਵੀਆਂ ਉਚਾਈਆਂ ਤੇ ਲੈ ਜਾਂਦਾ ਹੈ। ਸੀਸ ਕਜੇਟ ਮਹੇਲੀ ਦੇ ਅਨੁਸਾਰ ਜੇਕਰ ਅਸੀਂ ਸਦਾ ਬਹਾਅ ਵਿੱਚ ਰਹਿਣਾ ਹੈ ਤਾਂ ਕੋਈ ਨਾ ਕੋਈ ਅਰਥਪੂਰਨ ਚੁਣੌਤੀ ਸਾਡੇ ਸਾਹਮਣੇ ਹੋਣੀ ਜ਼ਰੂਰੀ ਹੈ। ਜ਼ੀਰੋ ਡ੍ਰੀਮਜ਼ ਆਫ ਸ਼ਸ਼ੀ ਨਾਮੀ ਡਾਕੂਮੈਂਟਰੀ ਵਿੱਚ ਤਕੂਮੀ ਦੀ ਇੱਕ ਹੋਰ ਮਿਸਾਲ ਪੇਸ਼ ਕੀਤੀ ਗਈ ਹੈ। ਇਸ ਦਾ ਮੁੱਖ ਕਿਰਦਾਰ ਜ਼ੀਰੋ ਹੈ। ਇਸ ਦਾ ਟੋਕੀਓ ਵਿੱਚ ਗਿੰਜਾ ਸਬਵੇ ਸਟੇਸ਼ਨ ਕੋਲ ਛੋਟਾ ਜਿਹਾ ਸ਼ਸ਼ੀ ਰੈਸਟੋਰੈਂਟ ਹੈ। ਉਸ ਰੈਸਟੋਰੈਂਟ ਵਿੱਚ ਜ਼ੀਰੋ ਤੇ ਉਸ ਦਾ ਬੇਟਾ ਪਿਛਲੇ 80 ਸਾਲਾਂ ਤੋਂ ਸ਼ਸ਼ੀ ਪਦਾਰਥ ਬਣਾਉਂਦੇ ਸਨ।
ਦੋਵੇਂ ਰੋਜ਼ ਸੁਕੀਜੀ ਬਾਜ਼ਾਰ ਜਾਂਦੇ ਸਨ ਤੇ ਚੰਗੇ ਮਿਆਰ ਦੀਆਂ ਮੱਛੀਆਂ ਲਿਆਉਂਦੇ ਸਨ। ਉਸ ਡਾਕੂਮੈਂਟਰੀ ਵਿੱਚ ਦਿਖਾਇਆ ਗਿਆ ਹੈ ਕਿ ਜਰੋ ਕੋਲ ਇੱਕ ਸਿੱਖਿਆਰਥੀ ਤਮਾਗੋ, ਪਤਲਾ ਤੇ ਮਿੱਠਾ ਆਮਲੇਟ ਬਣਾਉਣਾ ਸਿੱਖ ਰਿਹਾ ਹੁੰਦਾ ਹੈ। ਉਹ ਬੜੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੇ ਬਣਾਏ ਟਮਾਗੋ ਦੀ ਜਰੋ ਤਾਰੀਫ ਨਹੀਂ ਕਰਦਾ। ਉਹ ਕਈ ਸਾਲਾਂ ਤੱਕ ਲਗਾਤਾਰ ਮਿਹਨਤ ਕਰਦਾ ਰਹਿੰਦਾ ਹੈ ਤੇ ਇੱਕ ਦਿਨ ਅਖੀਰ ਉਸ ਨੂੰ ਜਰੋ ਦੀ ਪ੍ਰਸ਼ੰਸਾ ਮਿਲਦੀ ਹੈ। ਉਹ ਵਿਦਿਆਰਥੀ ਕੋਸ਼ਿਸ਼ ਕਰਨੀ ਛੱਡਦਾ ਕਿਉਂ ਨਹੀਂ? ਰੋਜ਼ ਉਹੀ ਆਮਲੇਟ ਬਣਾਉਂਦਾ ਕਿਉਂ ਨਹੀਂ ਅੱਕਦਾ? ਕਿਉਂਕਿ ਸ਼ਸ਼ੀ ਬਣਾਉਣਾ ਉਸ ਦਾ IKIGAI ਹੁੰਦਾ ਹੈ। ਜੀਰੋ ਤੇ ਉਸ ਦਾ ਪੁੱਤਰ ਦੋਵੇਂ ਖਾਣਾ ਪਕਾਉਣ ਵਿੱਚ ਮਾਹਿਰ ਹੁੰਦੇ ਹਨ। ਉਹ ਵੀ ਖਾਣਾ ਪਕਾਉਂਦੇ ਹੋਏ ਕਦੇ ਅੱਕਦੇ ਨਹੀਂ ਸਨ। ਸੱਚ ਤਾਂ ਇਹ ਹੈ ਕਿ ਉਹ ਬਹਾਅ ਦੀ ਸਥਿਤੀ ਵਿੱਚ ਪਹੁੰਚ ਜਾਂਦੇ ਤੇ ਕੰਮ ਵਿੱਚ ਖੁੱਭੇ ਰਹਿੰਦੇ ਸਨ। ਉਹ ਰਸੋਈ ਵਿੱਚ ਖੁਸ਼ ਰਹਿੰਦੇ ਸਨ ਤਾਂ ਇਸ ਦੀ ਵਜ੍ਹਾ ਇਹ ਸੀ ਕਿ ਇਹੀ ਉਹਨਾਂ ਦਾ IKIGAI ਸੀ। ਕੰਮ ਕਰਨ ਵੇਲੇ ਉਹਨਾਂ ਨੂੰ ਇੰਨੀ ਖੁਸ਼ੀ ਹੁੰਦੀ ਕਿ ਉਹ ਕਾਲ ਤੋਂ ਪਾਰ ਚਲੇ ਜਾਂਦੇ। ਪਿਤਾ ਪੁੱਤਰ ਦੇ ਵਿਚਕਾਰ ਵਧੀਆ ਸੰਬੰਧਾਂ ਦਾ ਇੱਕ ਹੋਰ ਕਾਰਨ ਉਹਨਾਂ ਦੇ ਕੰਮਾਂ ਦੀ ਥਾਂ ਦਾ ਸ਼ਾਂਤ ਮਾਹੌਲ ਵੀ ਸੀ। ਇਸੇ ਕਾਰਨ ਉਹ ਇਕਾਗਰ ਹੋ ਕੇ ਕੰਮ ਕਰਦੇ ਸਨ, ਭਾਵੇਂ ਉਹਨਾਂ ਦੇ ਕੰਮਾਂ ਨੂੰ ਕਈ ਇਨਾਮ ਮਿਲੇ। ਲੋਕਾਂ ਨੇ ਉਹਨਾਂ ਦੇ ਕੰਮਾਂ ਦੀ ਸ਼ਲਾਘਾ ਕੀਤੀ ਤੇ ਮਿਸ਼ੇਲਿਨ ਨੇ ਉਹਨਾਂ ਦੇ ਕੰਮਾਂ ਨੂੰ 3 ਸਟਾਰ ਰੇਟਿੰਗ ਵੀ ਦਿੱਤੀ। ਫਿਰ ਵੀ ਉਹਨਾਂ ਦੇ ਕੰਮ ਨੂੰ ਵਧਾਉਣ ਤੇ ਕੋਈ ਹੋਰ ਸ਼ਾਖਾਵਾਂ ਖੋਲ੍ਹਣ ਬਾਰੇ ਨਹੀਂ ਸੋਚਿਆ। ਉਹ ਆਪਣੇ ਨਿੱਕੇ ਜਿਹੇ ਹੋਟਲ ਵਿੱਚ 10 ਲੋਕਾਂ ਲਈ ਇੱਕੋ ਵੇਲੇ ਖਾਣਾ ਪਕਾਉਣ ਤੱਕ ਸੰਤੁਸ਼ਟ ਰਹੇ। ਜੀਰੋ ਦੇ ਟੱਬਰ ਨੇ ਕਦੇ ਵੱਧ ਪੈਸਾ ਕਮਾਉਣ ਬਾਰੇ ਨਹੀਂ ਸੋਚਿਆ। ਉਹਨਾਂ ਨੇ ਸਦਾ ਸ਼ਾਂਤ, ਆਨੰਦਮਈ ਤੇ ਜੋਸ਼ ਨਾਲ ਭਰੇ ਮਾਹੌਲ ਵਿੱਚ ਕੰਮ ਕਰਨ ਤੇ ਜ਼ੋਰ ਦਿੱਤਾ। ਇਸੇ ਕਾਰਨ ਉਹ ਵਿਸ਼ਵ ਦੀ ਸਭ ਤੋਂ ਵਧੀਆ ਸ਼ਸ਼ੀ ਬਣਾ ਕੇ ਵੀ ਪ੍ਰਵਾਹ ਵਿੱਚ ਰਹੇ। ਜੀਰੋ ਵੀ ਯੁਕੀਓ ਸ਼ਾਕੂਨਾਗਾ ਵਾਂਗ ਚੰਗਾ ਸਮਾਨ ਵਰਤਦੇ ਸਨ। ਉਹ ਖੁਦ ਰੋਜ਼ ਸਵੇਰੇ ਬਾਜ਼ਾਰ ਜਾਂਦੇ ਤੇ ਜਿਵੇਂ ਸ਼ਾਕੂਨਾਗਾ ਪਹਾੜ ਤੋਂ ਸਮੱਗਰੀ ਟੋਲ ਕੇ ਲਿਆਉਂਦੇ ਸਨ, ਉਵੇਂ ਹੀ ਜੀਰੋ ਚੰਗੀਆਂ ਮੱਛੀਆਂ ਛਾਂਟ ਕੇ ਲਿਆਉਂਦੇ। ਉਹ ਆਪਣਾ ਕੰਮ ਆਰੰਭ ਕਰਦੇ ਤਾਂ ਪ੍ਰਵਾਹ ਦੀ ਹਾਲਤ ਵਿੱਚ ਚਲੇ ਜਾਂਦੇ। ਕੰਮ ਨਾਲ ਐਸੀ ਇੱਕਮਿਕਤਾ ਨੂੰ ਜਾਪਾਨ ਵਿੱਚ ਬਹੁਤ ਮਹੱਤਤਾ ਦਿੱਤੀ ਜਾਂਦੀ ਹੈ। ਸ਼ਿੰਤੋਵਾਦ ਦੀ ਮਾਨਤਾ ਹੈ ਕਿ ਰੁੱਖ, ਜੰਗਲ ਤੇ ਹੋਰ ਵਸਤਾਂ ਵਿੱਚ ਕਾਮੀ ਦਾ ਅੰਸ਼ ਹੁੰਦਾ ਹੈ। ਇੱਥੇ ਕਾਮੀ ਤੋਂ ਭਾਵ ਪਰਮਾਤਮਾ ਤੋਂ ਹੈ। ਕਲਾਕਾਰ ਹੋਵੇ, ਇੰਜੀਨੀਅਰ ਜਾਂ ਖਾਨਸਾਮਾ ਹੋਵੇ, ਹਰ ਵਿਅਕਤੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਚੇਤਨਾ ਨਾਲ ਮੇਲ-ਜੋਲ ਕਰੇ ਤੇ ਉਸ ਵਿੱਚ ਜਾਨ ਪਾਵੇ। ਇਸ ਕਰਕੇ ਹੀ ਕਲਾਕਾਰ ਕਲਾ ਨਾਲ ਇੱਕ ਭੇਦ ਹੋ ਜਾਂਦਾ ਹੈ ਤੇ ਕੰਮ ਵਿੱਚ ਗਵਾਚਦਾ ਹੈ। ਲੋਹੇ ਦਾ ਕੰਮ ਕਰਨ ਵਾਲੇ ਨੂੰ ਲੋਹੇ ਦੇ ਅੰਦਰ ਦੀ ਤੇ ਸਿਰੈਮਿਕ ਦੇ ਭਾਂਡੇ ਬਣਾਉਣ ਵਾਲੇ ਨੂੰ ਮਿੱਟੀ ਦੇ ਆਰੰਭ ਦੀ ਚੇਤਨਾ ਦੀ ਪਛਾਣ ਕਰਕੇ ਉਸ ਨਾਲ ਜੁੜਨਾ ਚਾਹੀਦਾ ਹੈ। ਜਾਪਾਨ ਦੇ ਲੋਕ ਕੁਦਰਤ ਤੇ ਤਕਨੀਕ ਦੇ ਸਾਂਝੇਪਨ ਦੇ ਮਾਹਿਰ ਹਨ। ਉਹ ਕਦੇ ਵੀ ਕੁਦਰਤ ਤੇ ਤਕਨੀਕ ਵਿੱਚ ਸੰਘਰਸ਼ ਨਹੀਂ ਹੋਣ ਦਿੰਦੇ, ਬਲਕਿ ਦੋਵਾਂ ਦਾ ਲਾਹਾ ਲੈਣ ਦੇ ਮਾਹਿਰ ਹਨ। ਗਿਬਲੀ ਦੀ ਸ਼ੁੱਧਤਾ। ਅੱਜ ਕੱਲ੍ਹ ਲੋਕ ਮੰਨਦੇ ਹਨ ਕਿ ਕੁਦਰਤ ਨਾਲ ਇੱਕ ਰੂਪ ਹੋਣ ਕਰਕੇ ਸ਼ਿੰਤੋ ਮੂਲ ਗਵਾਚ ਰਹੇ ਹਨ। ਇਸ ਦੇ ਸਭ ਤੋਂ ਵੱਡੇ ਤੇ ਦਲੇਰ ਵਿਰੋਧੀ ਹਨ ਹਯਾਓ ਮਿਆਜ਼ਾਕੀ, ਜਿਨ੍ਹਾਂ ਨੇ ਸਟੂਡੀਓ ਗਿਬਲੀ ਦੇ ਮਾਧਿਅਮ ਰਾਹੀਂ ਕਈ ਐਨੀਮੇਟਿਡ ਫਿਲਮਾਂ ਬਣਾਈਆਂ ਹਨ। ਉਹਨਾਂ ਨੂੰ ਆਪਣੀ IKIGAI ਸਪਸ਼ਟ ਪਤਾ ਸੀ।
ਉਹਨਾਂ ਦੀ ਤਕਰੀਬਨ ਹਰ ਫਿਲਮ ਵਿੱਚ ਇਨਸਾਨ, ਤੰਤਰ ਵਿੱਦਿਆ, ਅਸੰਭਵ ਕਲਪਨਾਵਾਂ ਤੇ ਕੁਦਰਤ ਦਿਖਾਈ ਦਿੰਦੀ ਹੈ। ਆਰੰਭ ਵਿੱਚ ਭਾਵੇਂ ਇਹ ਸਭ ਇੱਕ ਦੂਜੇ ਨਾਲ ਲੜਦੇ ਜਾਪਣ, ਪਰ ਬਾਅਦ ਵਿੱਚ ਸਭ ਇਕੱਠੇ ਹੋ ਜਾਂਦੇ ਹਨ। ਸਪਿਰਿਟਡ ਅਵੇ ਨਾਮੀ ਫਿਲਮ ਵਿੱਚ ਉਹਨਾਂ ਨੇ ਐਸੀ ਸਪਿਰਿਟ ਦੀ ਕਲਪਨਾ ਦਿਖਾਈ ਹੈ ਜੋ ਕੁਝ ਕੂੜੇ ਦੇ ਬਹਾਨੇ ਨਦੀ ਦੇ ਪ੍ਰਦੂਸ਼ਣ ਤੇ ਚਾਨਣਾ ਪਾਉਂਦੀ ਹੈ। ਮਿਆਜ਼ਾਕੀ ਦੀਆਂ ਫਿਲਮਾਂ ਦੀ ਵਿਸ਼ੇਸ਼ਤਾ ਇਹੀ ਹੈ ਕਿ ਉਹਨਾਂ ਵਿੱਚ ਜੰਗਲ ਵੀ ਜਿਉਂਦੇ ਜਾਗਦੇ ਹਨ, ਦਰੱਖਤਾਂ ਦੀਆਂ ਭਾਵਨਾਵਾਂ ਪ੍ਰਗਟ ਹੁੰਦੀਆਂ ਹਨ, ਰੋਬੋਟਾਂ ਦੀ ਪੰਛੀਆਂ ਨਾਲ ਦੋਸਤੀ ਹੁੰਦੀ ਹੈ। ਰਾਸ਼ਟਰੀ ਸਰਮਾਇਆ ਮੰਨੇ ਗਏ ਮਿਆਜ਼ਾਕੀ ਪੂਰੀ ਤਰ੍ਹਾਂ ਆਪਣੀ ਕਲਪਨਾ ਵਿੱਚ ਡੁੱਬੇ ਰਹਿੰਦੇ ਹਨ। ਉਹ 1990 ਦੇ ਬਣੇ ਸੈੱਲਫੋਨ ਦੀ ਵਰਤੋਂ ਕਰਦੇ ਹਨ ਅਤੇ ਅੱਜ ਵੀ ਆਪਣੀ ਟੀਮ ਦੇ ਮੈਂਬਰਾਂ ਨੂੰ ਹੱਥੀਂ ਚਿੱਤਰ ਬਣਾਉਣ ਲਈ ਪ੍ਰੇਰਿਤ ਕਰਦੇ ਹਨ। ਉਹਨਾਂ ਦੀਆਂ ਫਿਲਮਾਂ ਦਾ ਨਿਰਦੇਸ਼ਨ ਕਾਗਜ਼ ਤੇ ਪੈਨ ਲੈ ਕੇ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਬਰੀਕ ਤੋਂ ਬਰੀਕ ਵੇਰਵੇ ਲਈ ਵੀ ਚਿੱਤਰਕਲਾ ਦਾ ਸਹਾਰਾ ਲਿਆ ਜਾਂਦਾ ਹੈ। ਕੰਪਿਊਟਰ ਦੀ ਵਰਤੋਂ ਨਹੀਂ ਹੁੰਦੀ। ਗਿਬਲੀ ਸਟੂਡੀਓ ਹੀ ਪੂਰੀ ਦੁਨੀਆ ਦਾ ਅਜਿਹਾ ਸਟੂਡੀਓ ਹੈ ਜਿੱਥੇ ਰਵਾਇਤੀ ਤਰੀਕੇ ਨਾਲ ਨਿਰਮਾਣ ਦਾ ਕੰਮ ਚੱਲਦਾ ਹੈ। ਜਿਨ੍ਹਾਂ ਨੇ ਗਿਬਲੀ ਸਟੂਡੀਓ ਦੇਖਿਆ ਹੈ, ਉਹਨਾਂ ਨੇ ਉੱਥੇ ਐਤਵਾਰ ਦਾ ਦ੍ਰਿਸ਼ ਵੀ ਦੇਖਿਆ ਹੋਵੇਗਾ। ਤੁਸੀਂ ਉਸ ਸਟੂਡੀਓ ਵਿੱਚ ਐਤਵਾਰ ਨੂੰ ਵੀ ਜਾਓ ਤਾਂ ਸਧਾਰਨ ਜਿਹੇ ਕੱਪੜੇ ਪਾਈ ਇੱਕ ਵਿਅਕਤੀ ਬੈਠਾ ਜਾਂ ਕੰਮ ਕਰਦਾ ਦਿਖਾਈ ਦੇਵੇਗਾ। ਉਹ ਆਪਣੇ ਕੰਮ ਵਿੱਚ ਰੁੱਝਿਆ ਰਹਿੰਦਾ ਹੈ। ਬਿਨਾਂ ਤੁਹਾਨੂੰ ਦੇਖੇ ਉਹ ਹੈਲੋ ਆਖ ਕੇ ਤੁਹਾਡਾ ਸਵਾਗਤ ਕਰਦਾ ਹੈ। ਮਿਆਜ਼ਾਕੀ ਆਪਣੇ ਕੰਮ ਨੂੰ ਇੰਨਾ ਪਸੰਦ ਕਰਦਾ ਹੈ ਕਿ ਐਤਵਾਰ ਨੂੰ ਵੀ ਇਕੱਲਾ ਸਟੂਡੀਓ ਵਿੱਚ ਕੰਮ ਕਰਦਾ ਰਹਿੰਦਾ ਹੈ ਤੇ ਆਪਣਾ ਸਾਰਾ ਦਿਨ ਇਸੇ ਬਹਾਅ ਵਿੱਚ ਬਿਤਾਉਂਦਾ ਹੈ। ਉਹ IKIGAI ਵਿੱਚ ਇੱਦਾਂ ਗਵਾਚਿਆ ਰਹਿੰਦਾ ਹੈ, ਜੋ ਲੋਕ ਉੱਥੇ ਆਉਂਦੇ ਹਨ ਉਹ ਵਿਸ਼ੇਸ਼ ਕਰਕੇ ਚਿੱਤਰ ਬਣਾਉਣ ਸਮੇਂ ਰੁਕਾਵਟ ਪਾਉਣ ਤੇ ਛੇਤੀ ਰੁੱਸਣ ਵਾਲੇ ਮਿਆਜ਼ਾਕੀ ਨੂੰ ਪਰੇਸ਼ਾਨ ਨਹੀਂ ਕਰਦੇ। 2013 ਵਿੱਚ ਮਿਆਜ਼ਾਕੀ ਨੇ ਰਿਟਾਇਰ ਹੋਣ ਦਾ ਐਲਾਨ ਕੀਤਾ। ਉਹਨਾਂ ਦੀ ਯਾਦ ਵਿੱਚ NHK television ਨੇ ਇੱਕ ਡਾਕੂਮੈਂਟਰੀ ਬਣਾਈ। ਇਸ ਵਿੱਚ ਉਸ ਦੇ ਰਿਟਾਇਰ ਹੋਣ ਦੇ ਆਖਰੀ ਦਿਨਾਂ ਦੇ ਕੁਝ ਪਲ ਦਿਖਾਏ ਗਏ ਸਨ। ਦਿਖਾਇਆ ਗਿਆ ਸੀ ਕਿ ਕਈ ਲੋਕ ਮੀਟਿੰਗ ਕਰ ਰਹੇ ਹਨ, ਕੁਝ ਘੁੰਮ ਫਿਰ ਰਹੇ ਹਨ, ਪਰ ਮਿਆਜ਼ਾਕੀ ਇੱਕ ਕੋਨੇ ਵਿੱਚ ਆਪਣਾ ਕੰਮ ਕਰਦੇ ਦਿਖਾਈ ਦੇ ਰਹੇ ਸਨ। ਇੱਕ ਹੋਰ ਦ੍ਰਿਸ਼ ਵਿੱਚ ਦਿਖਾਇਆ ਗਿਆ ਹੈ ਕਿ 30 ਦਸੰਬਰ ਨੂੰ, ਜੋ ਜਾਪਾਨ ਦਾ ਰਾਸ਼ਟਰੀ ਛੁੱਟੀ ਦਾ ਦਿਨ ਹੈ, ਵੀ ਉਹ ਸਟੂਡੀਓ ਖੋਲ੍ਹ ਕੇ ਕੰਮ ਕਰ ਰਿਹਾ ਹੈ। ਮਿਆਜ਼ਾਕੀ ਆਪਣੇ ਕੰਮ ਕਰਨ ਦੀ ਇਸ ਆਦਤ ਨੂੰ ਰੋਕ ਨਹੀਂ ਸਕੇ। ਉਹਨਾਂ ਰਿਟਾਇਰਮੈਂਟ ਤੋਂ ਬਾਅਦ ਛੁੱਟੀ ਤੇ ਜਾਣ ਜਾਂ ਘਰ ਰਹਿਣ ਦੀ ਥਾਂ ਗਿਬਲੀ ਸਟੂਡੀਓ ਜਾ ਕੇ ਇੱਕ ਕੋਨੇ 'ਚ ਬਹਿ ਕੇ ਚਿੱਤਰ ਬਣਾਉਣੇ ਸ਼ੁਰੂ ਕਰ ਦਿੱਤੇ। ਲੋਕ ਸਮਝ ਨਾ ਸਕੇ ਕਿ ਉਹ ਕੀ ਕਰ ਰਹੇ ਹਨ। ਉਹਨਾਂ ਦਾ ਮੂੰਹ ਵੇਖਣ ਵਾਲਾ ਹੋ ਗਿਆ ਸੀ। ਇਸ ਤੋਂ ਇੱਕ ਸਾਲ ਬਾਅਦ ਉਹਨਾਂ ਐਲਾਨ ਕੀਤਾ ਕਿ ਉਹ ਫੀਚਰ ਫਿਲਮਾਂ ਬਣਾਉਣਾ ਬੰਦ ਕਰ ਦੇਣਗੇ, ਪਰ ਜੀਵਨ ਦੇ ਆਖਰੀ ਸਾਲਾਂ ਤੱਕ ਤਸਵੀਰਾਂ ਬਣਾਉਂਦੇ ਰਹਿਣਗੇ। ਕੋਈ ਆਪਣੇ ਕੰਮ ਨਾਲ ਇੰਨਾ ਜੁੜਿਆ ਹੋਵੇ ਤੇ ਉਹਨੇ ਆਪਣੇ ਕੰਮ ਨਾਲ ਹੀ ਪ੍ਰੇਰਨਾ ਲਈ ਹੋਵੇ, ਤਾਂ ਕੀ ਉਹ ਕਦੇ ਵੀ ਰਿਟਾਇਰ ਹੋ ਸਕਦਾ ਹੈ? ਇਕਾਂਤਵਾਸ। ਅਜਿਹੇ ਲੋਕ ਸਿਰਫ ਜਾਪਾਨ ਵਿੱਚ ਹੀ ਹੁੰਦੇ ਹਨ, ਇਹ ਕਹਿਣਾ ਵੀ ਠੀਕ ਨਹੀਂ। ਅਜਿਹੇ ਕਈ ਵਿਗਿਆਨਿਕ, ਕਲਾਕਾਰ ਆਦਿ ਹੋਏ ਹਨ ਜੋ ਆਪਣੇ ਜੀਵਨ ਦੇ ਆਖਰੀ ਸਾਲਾਂ ਤੱਕ ਕੰਮ ਕਰਦੇ ਰਹੇ ਸਨ।
ਆਇਨਸਟਾਈਨ ਨੇ ਜਦੋਂ ਆਖਰੀ ਸਾਹ ਲਿਆ ਤਾਂ ਉਸ ਤੋਂ ਕੁਝ ਪਲ ਪਹਿਲਾਂ ਹੀ ਉਹਨਾਂ ਨੇ ਇੱਕ ਟੂਕ ਲਿਖੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਦੁਨੀਆ ਦੀਆਂ ਸਭ ਸ਼ਕਤੀਆਂ ਨੂੰ ਇਕੱਠਾ ਕਿਵੇਂ ਕਰਨਾ ਹੈ। ਉਹ ਆਨੰਦ ਨਾਲ ਆਖਰੀ ਸਮੇਂ ਤੱਕ ਕੰਮ ਕਰਦੇ ਰਹੇ। ਉਹ ਕਹਿੰਦੇ ਸਨ, ਜੇ ਮੈਂ ਭੌਤਿਕ ਵਿਗਿਆਨੀ ਨਾ ਹੁੰਦਾ ਤਾਂ ਸੰਗੀਤਕਾਰ ਬਣਦਾ। ਜਦੋਂ ਉਹ ਭੌਤਿਕ ਵਿਗਿਆਨੀ ਵਾਲਾ ਕੰਮ ਨਹੀਂ ਕਰ ਰਹੇ ਹੁੰਦੇ ਸਨ ਤਾਂ ਵਾਇਲਨ ਵਜਾਉਂਦੇ ਸਨ। ਸੂਤਰਾਂ ਦੀ ਖੋਜ ਕਰਨਾ ਤੇ ਜੀਵਨ ਦਾ ਸੰਗੀਤਕ ਆਨੰਦ ਲੈਣਾ, ਇਹੀ ਉਹਨਾਂ ਦੇ IKIGAI ਸਨ। ਦੋਵਾਂ ਕੰਮਾਂ ਵਿੱਚ ਹੀ ਉਹਨਾਂ ਨੂੰ ਆਨੰਦ ਆਉਂਦਾ ਸੀ। ਕਈ ਵਾਰੀ ਲੋਕ ਇਹਨਾਂ ਲੋਕਾਂ ਨੂੰ ਘੱਟ ਘੁਲਣ ਮਿਲਣ ਵਾਲੇ ਜਾਂ ਇਕੱਲੇ ਰਹਿਣ ਵਾਲੇ ਮੰਨਦੇ ਹੋਣਗੇ, ਪਰ ਲੋਕਾਂ ਨਾਲ ਮਿਲਣ ਦੀ ਥਾਂ ਉਹਨਾਂ ਨੂੰ ਆਪਣੇ ਪਸੰਦੀਦਾ ਕੰਮ ਕਰਨ ਵਿੱਚ ਮਜ਼ਾ ਆਉਂਦਾ ਸੀ। ਇਹ ਲੋਕ ਅਜਿਹੇ ਬਹਾਅ ਵਿੱਚ ਰਹਿ ਕੇ ਆਪਣੇ ਜੀਵਨ ਦੀ ਅਸਧਾਰਨ ਵਰਤੋਂ ਕਰਦੇ ਸਨ। ਇਸ ਦੀ ਇੱਕ ਮਿਸਾਲ ਹਨ ਨਾਵਲਕਾਰ ਹਾਰੂਕੀ ਮੁਰਾਕਾਮੀ। ਉਹ ਬੜੇ ਘੱਟ ਮਿੱਤਰਾਂ ਨੂੰ ਮਿਲਦੇ ਸਨ ਤੇ ਲੋਕਾਂ ਨੂੰ ਕਈ-ਕਈ ਸਾਲਾਂ ਬਾਅਦ ਮਿਲਣ ਆਉਂਦੇ ਸਨ। ਜੇਕਰ ਅਸੀਂ ਸਦਾ ਬਹਾਅ ਵਿੱਚ ਰਹਿਣਾ ਹੋਵੇ ਤੇ IKIGAI ਹਾਸਲ ਕਰਨੀ ਹੋਵੇ ਤਾਂ ਸਾਡੇ ਆਲੇ-ਦੁਆਲੇ ਦਾ ਮਾਹੌਲ ਸ਼ਾਂਤ, ਸੁਰੱਖਿਅਤ ਤੇ ਸਮੱਸਿਆਵਾਂ ਤੋਂ ਰਹਿਤ ਹੋਣਾ ਚਾਹੀਦਾ ਹੈ। ਕਲਾਕਾਰ ਇਸ ਬਾਰੇ ਚੰਗੀ ਤਰ੍ਹਾਂ ਜਾਣਦੇ ਹਨ। ਮਾਈਕਰੋਫਲੋ, ਰੋਜ਼ਾਨਾ ਕੰਮਾਂ ਤੋਂ ਆਉਣ ਵਾਲਾ ਆਨੰਦ। ਕਿਸੇ ਕਲਾਕਾਰ ਦੇ ਨਾਲ ਪ੍ਰਵਾਹ ਤੱਕ ਪੁੱਜਣਾ ਬੜਾ ਮੁਸ਼ਕਿਲ ਹੈ, ਪਰ ਅਸੀਂ ਕੱਪੜੇ ਧੋਣ ਸਮੇਂ, ਫਰਸ਼ ਦੀ ਸਫਾਈ ਜਾਂ ਕਾਗਜ਼ਾਂ ਪੱਤਰਾਂ ਦੀ ਤਿਆਰੀ ਸਮੇਂ ਕੀ ਕਰੀਏ? ਕੀ ਇਹ ਰੋਜ਼ਮੱਰਾ ਦੇ ਕੰਮ ਆਨੰਦਦਾਇਕ ਹੋ ਸਕਦੇ ਹਨ? ਟੋਕੀਓ ਦੇ ਅਹਿਮ ਕੇਂਦਰਾਂ ਵਿੱਚੋਂ ਸ਼ਿੰਜੂਕੂ ਸਬਵੇ ਸਟੇਸ਼ਨ ਕੋਲ ਇੱਕ ਸੁਪਰਮਾਰਕੀਟ ਵਿੱਚ ਐਲੀਵੇਟਰ ਆਪਰੇਟਰ ਹੁਣ ਵੀ ਨੌਕਰੀ ਤੇ ਰੱਖੇ ਜਾਂਦੇ ਹਨ। ਵੈਸੇ ਵੇਖਿਆ ਜਾਵੇ ਤਾਂ ਉੱਥੋਂ ਦੇ ਐਲੀਵੇਟਰ ਬੜੇ ਸਿੱਧੇ ਹੁੰਦੇ ਹਨ, ਗਾਹਕ ਸੌਖੀ ਤਰ੍ਹਾਂ ਉਹਨਾਂ ਦੀ ਵਰਤੋਂ ਵੀ ਕਰਦੇ ਹਨ। ਤਾਂ ਵੀ ਉੱਥੋਂ ਦੇ ਮਾਲਿਕਾਂ ਨੂੰ ਅਜਿਹਾ ਜਾਪਦਾ ਹੈ ਕਿ ਗਾਹਕਾਂ ਲਈ ਬੂਹਾ ਖੋਲ੍ਹਣ ਤੇ ਭੇੜਨ ਵਾਲਾ ਕੋਈ ਵਿਅਕਤੀ ਹੀ ਹੋਣਾ ਚਾਹੀਦਾ ਹੈ। ਜੇਕਰ ਤੁਹਾਨੂੰ ਪਤਾ ਹੋਵੇ ਤਾਂ ਇੱਕ ਐਲੀਵੇਟਰ ਆਪਰੇਟਰ 2004 ਤੋਂ ਹੀ ਉੱਥੇ ਨੌਕਰੀ ਕਰ ਰਹੀ ਹੈ। ਉਹ ਸਦਾ ਜੋਸ਼ ਤੇ ਖੁਸ਼ੀ ਨਾਲ ਆਪਣਾ ਕੰਮ ਕਰਦੀ ਹੈ, ਪਰ ਸਵਾਲ ਇਹ ਹੈ ਕਿ ਇੰਨੇ ਨੀਰਸ ਕੰਮ ਕੋਈ ਵਿਅਕਤੀ ਇੰਨੀ ਖੁਸ਼ੀ ਨਾਲ ਕਿਵੇਂ ਕਰ ਸਕਦਾ ਹੈ? ਕੀ ਉਹ ਅੱਕਦੀ ਨਹੀਂ? ਤੁਸੀਂ ਉਸਦੇ ਕੰਮ ਦਾ ਮੁਤਾਲਿਆ ਕਰੋਗੇ ਤਾਂ ਪਤਾ ਲੱਗੇਗਾ ਕਿ ਉਹ ਸਿਰਫ ਬਟਨ ਨਹੀਂ ਦੱਬਦੀ, ਬਲਕਿ ਕੰਮ ਦੀ ਇੱਕ ਪੂਰੀ ਲੜੀ ਨੂੰ ਸਿਰੇ ਚੜ੍ਹਾਉਂਦੀ ਹੈ। ਕੋਈ ਵਿਅਕਤੀ ਲਿਫਟ ਕੋਲ ਆਉਂਦਾ ਹੈ ਤਾਂ ਉਹ ਝੁਕ ਕੇ ਤੇ ਮੁਸਕਰਾ ਕੇ ਉਸ ਦਾ ਸਵਾਗਤ ਕਰਦੀ ਹੈ, ਫਿਰ ਉਸ ਨੂੰ ਅੰਦਰ ਬੁਲਾਉਂਦੀ ਹੈ ਤੇ ਫਿਰ ਅਨੋਖੇ ਢੰਗ ਨਾਲ ਲਿਫਟ ਦਾ ਬਟਨ ਨੱਪਦੀ ਹੈ। ਸ਼ੀਸ਼ ਕਸਜੇਨ ਮਹੇਲੀ, ਇਹਨੂੰ ਹੀ ਮਾਈਕਰੋਫਲੋ ਆਖਦੇ ਹਨ। ਕਈ ਵਾਰੀ ਅਸੀਂ ਕਿਸੇ ਜਮਾਤ ਵਿੱਚ, ਸਭਾ ਵਿੱਚ ਜਾਂ ਸਮਾਗਮਾਂ ਵਿੱਚ ਅੱਕ ਜਾਂਦੇ ਹਾਂ ਤੇ ਮਨੋਰੰਜਨ ਦਾ ਕੋਈ ਤਰੀਕਾ ਖੋਜਦੇ ਹਾਂ। ਅਸੀਂ ਕੰਧ ਨੂੰ ਰੰਗ ਕਰਦੇ ਸਮੇਂ ਸੀਟੀ ਵਜਾਉਣ ਲੱਗਦੇ ਹਾਂ। ਜਦੋਂ ਤੱਕ ਕਿਸੇ ਕੰਮ ਵਿੱਚ ਵੰਗਾਰ ਨਾ ਮਿਲੇ, ਉਦੋਂ ਤੱਕ ਅਸੀਂ ਕੰਮ ਵਿੱਚ ਗਵਾਚਦੇ ਨਹੀਂ। ਨਿੱਕੇ ਨਿੱਕੇ ਕੰਮਾਂ ਵਿੱਚ ਗਵਾਚ ਕੇ ਖੁਸ਼ੀ ਲੈਣਾ ਹੀ ਮਾਈਕਰੋਫਲੋ ਹਾਸਲ ਕਰਨ ਦੀ ਕਲਾ ਹੈ। ਇਸੇ ਕਾਰਨ ਹੀ ਅਸੀਂ ਰੋਜ਼ ਆਪਣੇ ਕੰਮਾਂ ਤੋਂ ਆਨੰਦ ਲੈ ਸਕਦੇ ਹਾਂ।
ਬਿਲ ਗੇਟਸ ਵੀ ਰੋਜ਼ ਤਰਕਾਲੀਂ ਭਾਂਡੇ ਮਾਂਜਦੇ ਹਨ। ਉਹ ਕਹਿੰਦੇ ਹਨ ਕਿ ਸ਼ਾਂਤ ਹੋਣ ਤੇ ਮਨ ਦੀ ਸ਼ੁੱਧੀ ਵਿੱਚ ਉਹਨਾਂ ਨੂੰ ਇਸ ਦਾ ਲਾਭ ਰਹਿੰਦਾ ਹੈ। ਇੰਨਾ ਹੀ ਨਹੀਂ, ਉਹ ਰੋਜ਼ ਬੀਤੇ ਦਿਨ ਦੇ ਮੁਕਾਬਲੇ ਚੰਗੀ ਤਰ੍ਹਾਂ ਭਾਂਡੇ ਮਾਂਜਦੇ ਹਨ। ਉਹਨਾਂ ਭਾਂਡੇ ਮਾਂਜਣ ਲਈ ਕੋਈ ਲੜੀ ਵੀ ਨਹੀਂ ਅਪਣਾਈ, ਜਿਵੇਂ ਪਹਿਲਾਂ ਕੀ ਧੋਣਾ ਹੈ ਤੇ ਫਿਰ ਕੀ। ਇਹੀ ਉਹਨਾਂ ਦਾ ਮਾਈਕਰੋਫਲੋ ਵਿਧੀ ਹੈ। ਸਭ ਤੋਂ ਮਹਾਨ ਭੌਤਿਕ ਵਿਗਿਆਨੀਆਂ ਵਿੱਚੋਂ ਇੱਕ ਰਿਚਰਡ ਫਾਈਨਮੈਨ ਵੀ ਰੋਜ਼ ਦੇ ਕੰਮਾਂ ਦਾ ਆਨੰਦ ਲੈਂਦੇ ਸਨ। ਸੁਪਰ ਕੰਪਿਊਟਰ ਨਿਰਮਾਤਾ ਥਿੰਕਿੰਗ ਮਸ਼ੀਨ ਦੇ ਖੋਜੀਆਂ ਵਿੱਚੋਂ ਇੱਕ ਡਬਲਿਊ ਡੈਨਿਸ ਹਿਲਸ ਦੱਸਦੇ ਹਨ ਕਿ ਫਾਈਨਮੈਨ ਕੰਪਿਊਟਰ ਦੇ ਵਿਕਾਸ ਦੌਰਾਨ ਉਹ ਪਹਿਲੀ ਵਾਰ ਉਸ ਨੂੰ ਮਿਲੇ ਤਾਂ ਫਾਈਨਮੈਨ ਨੇ ਪੁੱਛਿਆ ਕਿ ਉਹ ਕਿਹੜਾ ਕੰਮ ਕਰੇ। ਉਹਨਾਂ ਨੇ ਦੇਣ ਵਾਲੇ ਕੰਮਾਂ ਦੀ ਕੋਈ ਤਿਆਰੀ ਵੀ ਨਹੀਂ ਕੀਤੀ ਸੀ। ਉਹਨਾਂ ਗਣਿਤ ਦੇ ਕੁਝ ਸਵਾਲ ਹੱਲ ਕਰਨ ਲਈ ਉਸ ਨੂੰ ਦਿੱਤੇ। ਫਾਈਨਮੈਨ ਨੇ ਕਿਹਾ, ਇਹ ਸਹੀ ਕੰਮ ਨਹੀਂ ਹੈ, ਕੋਈ ਐਸਾ ਕੰਮ ਦਿਓ ਜੋ ਵਾਕਈ ਲਾਭਕਾਰੀ ਹੋਵੇ। ਫਿਰ ਹਿਲਸ ਨੇ ਫਾਈਨਮੈਨ ਨੂੰ ਨਾਲ ਦੀ ਦੁਕਾਨ ਵਿੱਚ ਜਾ ਕੇ ਕੁਝ ਸਮਾਨ ਲਿਆਉਣ ਲਈ ਕਿਹਾ। ਉਸ ਨੇ ਇਹ ਕੰਮ ਖੁਸ਼ੀ ਨਾਲ ਤੇ ਹੱਸਦੇ-ਹੱਸਦੇ ਕੀਤਾ। ਜਦੋਂ ਫਾਈਨਮੈਨ ਕੋਲ ਕੋਈ ਕੰਮ ਨਹੀਂ ਸੀ ਹੁੰਦਾ ਤਾਂ ਉਹ ਮਾਈਕਰੋਫਲੋ ਵਿੱਚ ਚਲਿਆ ਜਾਂਦਾ ਸੀ। ਕਦੇ-ਕਦੇ ਉਹ ਦਫ਼ਤਰ ਦੀਆਂ ਕੰਧਾਂ ਨੂੰ ਰੋਗਨ ਵੀ ਕਰਦਾ। ਕੁਝ ਹਫ਼ਤੇ ਬਾਅਦ ਜਦ ਥਿੰਕਿੰਗ ਮਸ਼ੀਨ ਦੇ ਦਫ਼ਤਰ ਵਿੱਚ ਕੁਝ ਨਿਵੇਸ਼ਕ ਆਏ ਤਾਂ ਉਹਨਾਂ ਨੇ ਦਫ਼ਤਰ ਦੀਆਂ ਕੰਧਾਂ ਵੇਖ ਕੇ ਕਿਹਾ, ਇਹਨਾਂ ਨੂੰ ਰੋਗਨ ਕਰਨ ਵਾਲੇ ਵਿਅਕਤੀ ਨੂੰ ਨੋਬਲ ਪੁਰਸਕਾਰ ਦੇਣਾ ਚਾਹੀਦਾ ਹੈ। ਧਿਆਨ ਮਾਰਗ ਤੋਂ ਫੌਰਨ ਛੁੱਟੀ। ਸਿਖਲਾਈ ਦੇ ਮਾਧਿਅਮ ਰਾਹੀਂ ਹੀ ਅਸੀਂ ਵਹਾਅ ਦੀ ਅਵਸਥਾ ਵਿੱਚ ਛੇਤੀ ਪਹੁੰਚ ਸਕਦੇ ਹਾਂ ਤੇ ਧਿਆਨ ਮਨ ਨੂੰ ਸਿਖਲਾਈ ਦੇਣ ਦਾ ਸਭ ਤੋਂ ਪ੍ਰਭਾਵੀ ਤਰੀਕਾ ਹੈ। ਮੰਨਿਆ ਕਿ ਧਿਆਨ ਦੀਆਂ ਕਈ ਵਿਧੀਆਂ ਹਨ, ਪਰ ਸਭ ਦਾ ਮਕਸਦ ਇਹੀ ਹੈ: ਮਨ ਨੂੰ ਸ਼ਾਂਤ ਰੱਖਣਾ, ਵਿਚਾਰਾਂ ਨੂੰ ਦੇਖਣਾ, ਭਾਵਨਾਵਾਂ ਨੂੰ ਜਾਣਨਾ ਤੇ ਸਵੈ ਨੂੰ ਇੱਕ ਹੀ ਥਾਂ ਤੇ ਕੇਂਦਰਿਤ ਕਰਨਾ। ਮੂਲ ਪ੍ਰਕਿਰਿਆ ਵਿੱਚ ਸਿੱਧੇ ਬਹਿ ਕੇ ਆਪਣੀਆਂ ਸਾਹਾਂ ਤੇ ਧਿਆਨ ਕੇਂਦਰਿਤ ਕਰਨਾ ਧਿਆਨ ਵਿਧੀ ਹੈ। ਇਹ ਕੋਈ ਵੀ ਕਰ ਸਕਦਾ ਹੈ। ਇੱਕ ਵਾਰ ਅਜਿਹਾ ਕਰਨ ਤੋਂ ਬਾਅਦ ਤੁਹਾਨੂੰ ਬਦਲਾਅ ਮਹਿਸੂਸ ਹੋਵੇਗਾ। ਤੁਹਾਡੇ ਅੰਦਰ ਚੱਲਣ ਵਾਲੇ ਸਾਹਾਂ ਦੀ ਮਦਦ ਨਾਲ ਵੀ ਤੁਸੀਂ ਆਪਣੇ ਅੰਦਰ ਚੱਲਦੇ ਵਿਚਾਰਾਂ ਦੇ ਭੁਚਾਲ ਨੂੰ ਸ਼ਾਂਤ ਰੱਖ ਸਕਦੇ ਹੋ ਤੇ ਉਹਨਾਂ ਵੱਲ ਵਖਰੇਵੇਂ ਨਾਲ ਵੇਖ ਸਕਦੇ ਹੋ। ਤੀਰ ਅੰਦਾਜ਼ ਦਾ ਰਹੱਸ। ਸੰਨ 1938 ਵਿੱਚ ਹੋਈ ਓਲੰਪਿਕ ਵਿੱਚ ਤੀਰਅੰਦਾਜ਼ੀ ਦਾ ਸੋਨ ਤਗਮਾ ਜੇਤੂ 17 ਸਾਲਾਂ ਦੇ ਦੱਖਣੀ ਕੋਰੀਆਈ ਖਿਡਾਰੀ ਤੋਂ ਜਦੋਂ ਇਸ ਦਾ ਭੇਦ ਪੁੱਛਿਆ ਗਿਆ ਤਾਂ ਉਸਨੇ ਇਸ ਦਾ ਸਿਹਰਾ ਧਿਆਨ ਨੂੰ ਦਿੱਤਾ। ਉਸਨੇ ਕਿਹਾ ਕਿ ਹਰ ਰੋਜ਼ 2 ਘੰਟੇ ਧਿਆਨ ਕਰਨਾ ਉਸ ਦੀ ਸਿਖਲਾਈ ਦਾ ਹਿੱਸਾ ਸੀ। ਜੇਕਰ ਅਸੀਂ ਪ੍ਰਵਾਹ ਦੀ ਸਥਿਤੀ 'ਚ ਪਹੁੰਚਣਾ ਚਾਹੁੰਦੇ ਹਾਂ ਤਾਂ ਧਿਆਨ, ਮੈਡੀਟੇਸ਼ਨ ਸਭ ਤੋਂ ਵਧੀਆ ਤਰੀਕਾ ਹੈ। ਹਮੇਸ਼ਾ ਆਉਣ ਵਾਲੇ ਨੋਟੀਫਿਕੇਸ਼ਨਸ ਅਤੇ ਸਮਾਰਟਫੋਨ ਦੇ ਸੁਨੇਹਿਆਂ ਦਾ ਇਹੀ ਸਹੀ ਇਲਾਜ ਹੈ। ਧਿਆਨ ਦੀ ਜ਼ਰੂਰਤ ਕਰਨ ਵਾਲੇ ਲੋਕਾਂ ਕੋਲੋਂ ਅਕਸਰ ਹੀ ਇਹ ਗਲਤੀ ਹੁੰਦੀ ਹੈ, ਉਹ ਇਸ ਨੂੰ ਸਹੀ ਤਰੀਕੇ ਨਾਲ ਕਰਨ ਦੀ ਚਿੰਤਾ 'ਚ ਰਹਿੰਦੇ ਹਨ ਅਤੇ ਆਸ ਕਰਦੇ ਹਨ ਕਿ ਉਹ ਜਲਦੀ ਤੋਂ ਜਲਦੀ ਮੁਕਤੀ ਦੀ ਅਵਸਥਾ ਤੱਕ ਪਹੁੰਚ ਜਾਣ। ਪਰ ਸਭ ਤੋਂ ਜ਼ਰੂਰੀ ਹੈ ਇਸ ਧਿਆਨ ਦੀ ਯਾਤਰਾ ਦਾ ਆਨੰਦ ਮਾਣਨਾ। ਮਨ ਵਿਚਾਰਾਂ, ਕਲਪਨਾਵਾਂ ਤੇ ਭਾਵਨਾਵਾਂ ਦਾ ਸਮੁੰਦਰ ਹੈ। ਇਸ ਸਭ ਦੇ ਮਿਲਣ ਨਾਲ ਇੱਕ ਤੂਫਾਨ ਤਿਆਰ ਹੁੰਦਾ ਹੈ। ਧਿਆਨ ਰਾਹੀਂ ਅਸੀਂ ਕੁਝ ਪਲਾਂ ਲਈ ਹੀ ਸਹੀ, ਪਰ ਇਸ ਤੂਫਾਨ ਨੂੰ ਸ਼ਾਂਤ ਕਰਕੇ ਸ਼ਾਂਤੀ ਦਾ ਅਨੁਭਵ ਕਰ ਪਾਉਂਦੇ ਹਾਂ ਅਤੇ ਜੀਵਨ ਵਿੱਚ ਨਵੀਂ ਸਪਸ਼ਟਤਾ ਲਿਆ ਸਕਦੇ ਹਾਂ। ਸਾਡੇ ਅੰਦਰ ਕੋਈ ਵੀ ਵਿਚਾਰ ਆਵੇ, ਉਸ ਦੇ ਲਈ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਇਹ ਮਹੱਤਵਪੂਰਨ ਗੱਲ ਅਸੀਂ ਧਿਆਨ ਦੀ ਵਿਧੀ ਰਾਹੀਂ ਸਿੱਖ ਸਕਦੇ ਹਾਂ। ਕਿਸੇ ਨੂੰ ਤਕਲੀਫ ਦੇਣਾ, ਮਾਰਨਾ ਜਾਂ ਝਗੜਾ ਕਰਨ ਵਾਲਾ ਕੋਈ ਨਾਂਹਵਾਚੀ ਵਿਚਾਰ ਕਿਸੇ ਦੇ ਮਨ 'ਚ ਵੀ ਆ ਸਕਦਾ ਹੈ, ਪਰ ਇਸ ਵਿਚਾਰ ਨੂੰ ਹਾਵੀ ਹੋਣ ਤੋਂ ਰੋਕਦਿਆਂ ਇਹ ਤਾਂ ਮਹਿਜ਼ ਇੱਕ ਵਿਚਾਰ ਹੈ ਦਾ ਲੇਬਲ ਲਾ ਕੇ ਉਸ ਤੋਂ ਬਚਿਆ ਜਾ ਸਕਦਾ ਹੈ। ਕੁਝ ਮਾਹਿਰਾਂ ਅਨੁਸਾਰ ਪੂਰੇ ਦਿਨ ਵਿੱਚ ਆਉਣ ਵਾਲੇ 60,000 ਵਿਚਾਰਾਂ ਵਿੱਚੋਂ ਇਹ ਵੀ ਇੱਕ ਵਿਚਾਰ ਹੈ। ਇਸ ਤਰੀਕੇ ਨਾਲ ਉਸ ਵਿਚਾਰ ਨੂੰ ਵੇਖਣ ਨਾਲ ਉਸ ਨੂੰ ਆਪਣੇ ਤੇ ਹਾਵੀ ਹੋਣ ਤੋਂ ਰੋਕਿਆ ਜਾ ਸਕਦਾ ਹੈ। ਧਿਆਨ ਧਰਦੇ ਸਮੇਂ ਸਾਡੇ ਮਸਤਕ ਵਿੱਚ ਅਲਫਾ ਤੇ ਬੀਟਾ ਤਰੰਗਾਂ ਪੈਦਾ ਹੁੰਦੀਆਂ ਹਨ। ਤਜਰਬੇਕਾਰ ਲੋਕਾਂ ਵਿੱਚ ਇਹ ਤਰੰਗਾਂ ਛੇਤੀ ਪੈਦਾ ਹੁੰਦੀਆਂ ਹਨ, ਜਦਕਿ ਨਵੇਂ ਲੋਕਾਂ ਨੂੰ ਇਸ ਅਵਸਥਾ ਤੱਕ ਪਹੁੰਚਣ ਲਈ ਅੱਧਾ ਘੰਟਾ ਲੱਗ ਸਕਦਾ ਹੈ। ਵੈਸੇ ਵੇਖਿਆ ਜਾਵੇ ਤਾਂ ਧਿਆਨ ਤੋਂ ਬਿਨਾਂ ਵੀ ਅਸੀਂ ਇਹਨਾਂ ਤਰੰਗਾਂ ਦਾ ਲਾਭ ਲੈ ਸਕਦੇ ਹਾਂ। ਸੌਣ ਤੋਂ ਪਹਿਲਾਂ ਕੁਝ ਪਲ ਅਤੇ ਗਰਮ ਪਾਣੀ ਨਾਲ ਨਹਾਉਣ ਤੋਂ ਬਾਅਦ ਕੁਝ ਸਮੇਂ ਤੱਕ ਇਹਨਾਂ ਤਰੰਗਾਂ ਦਾ ਆਨੰਦ ਲੈ ਸਕਦੇ ਹਾਂ। ਜੇ ਦੇਖਿਆ ਜਾਵੇ ਤਾਂ ਅਸੀਂ ਸਾਰੇ ਆਪਣੇ ਨਾਲ ਹੀ ਸਪਾ ਚੁੱਕੀ ਫਿਰਦੇ ਹਾਂ, ਪਰ ਇਸ ਦੀ ਵਰਤੋਂ ਕਿਵੇਂ ਕਰਨੀ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਥੋੜ੍ਹੀ ਜਿਹੀ ਕੋਸ਼ਿਸ਼ ਨਾਲ ਅਸੀਂ ਕਲਾ ਨੂੰ ਸਿੱਖ ਸਕਦੇ ਹਾਂ। ਮਨੁੱਖ ਇੱਕ ਧਾਰਮਿਕ ਜੀਵ ਹੈ। ਸਾਡਾ ਜੀਵਨ ਧਰਮਾਂ ਤੇ ਨਿਰਭਰ ਹੈ। ਅਸੀਂ ਤਰਕ ਦੇ ਸਕਦੇ ਹਾਂ ਕਿ ਲੋਕ ਸਿਰਫ ਰੁੱਝੇ ਰਹਿਣ ਖਾਤਰ ਧਰਮ ਦੀ ਪਾਲਣਾ ਕਰਦੇ ਹਨ। ਕੁਝ ਆਧੁਨਿਕ ਸੱਭਿਆਚਾਰਾਂ 'ਚ ਅਸੀਂ ਕਾਮਯਾਬ ਹੋਣ ਲਈ ਆਪਣੇ ਧਰਮ ਨੂੰ ਛੱਡ ਇੱਕ ਤੋਂ ਬਾਅਦ ਦੂਜੇ ਮੁਕਾਮ ਨੂੰ ਹਾਸਲ ਕਰਨ ਪਿੱਛੇ ਲੱਗੇ ਰਹਿੰਦੇ ਹਾਂ। ਪਰ ਇਤਿਹਾਸ ਅਨੁਸਾਰ ਅਸੀਂ ਹਮੇਸ਼ਾ ਤੋਂ ਹੀ ਰੁੱਝੇ ਰਹੇ ਹਾਂ। ਅਸੀਂ ਸ਼ਿਕਾਰ ਕਰਨ, ਭੋਜਨ ਪਕਾਉਣ, ਖੇਤੀ, ਖੋਜ ਕਾਰਜ ਅਤੇ ਪਰਿਵਾਰ ਪਾਲਣ ਵਰਗੇ ਕਾਰਜਾਂ 'ਚ ਲੱਗੇ ਰਹਿੰਦੇ ਸਾਂ। ਇਹ ਅਜਿਹੀ ਗਤੀਵਿਧੀਆਂ ਹਨ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਆਹਰ 'ਚ ਲੱਗੇ ਰਹਿਣ ਲਈ ਧਾਰਮਿਕ ਨਿਯਮਾਂ ਦੇ ਰੂਪ ਵਿੱਚ ਘੜ ਲਿਆ ਹੈ। ਇਸ ਲਈ ਹਮੇਸ਼ਾ ਰੁੱਝੇ ਰਹਿਣਾ ਸਾਡਾ ਸੁਭਾਅ ਬਣ ਗਿਆ ਹੈ। ਜਾਪਾਨ ਵਿੱਚ ਆਧੁਨਿਕ ਯੁੱਗ 'ਚੋਂ ਵੀ ਰੋਜ਼ਮੱਰਾ ਦੀ ਜ਼ਿੰਦਗੀ ਅਤੇ ਧਰਮ ਦਾ ਸਹੀ ਮਾਤਰਾ ਵਿੱਚ ਤਾਲਮੇਲ ਰੱਖਿਆ ਗਿਆ ਹੈ। ਜਾਪਾਨ ਵਿੱਚ ਖਾਸ ਤੌਰ ਤੇ ਕਨਫਿਊਸ਼ੀਅਸ, ਬੁੱਧ ਤੇ ਸ਼ਿੰਤੋ ਧਰਮ ਮੰਨੇ ਜਾਂਦੇ ਹਨ। ਇਹਨਾਂ ਵਿੱਚ ਨਿਯਮਾਂ ਤੋਂ ਵੀ ਵੱਧ ਧਰਮ ਨੂੰ ਮਹੱਤਤਾ ਦਿੱਤੀ ਜਾਂਦੀ ਹੈ। ਜਾਪਾਨ ਵਿੱਚ ਵਪਾਰ ਕਰਨ ਵੇਲੇ ਵੀ ਨਤੀਜਿਆਂ ਤੋਂ ਵੱਧ ਪ੍ਰਕਿਰਿਆ, ਤਰੀਕਿਆਂ ਅਤੇ ਤੁਸੀਂ ਉਸ ਕੰਮ ਨੂੰ ਕਿਵੇਂ ਕਰ ਰਹੇ ਹੋ, ਇਹਨਾਂ ਗੱਲਾਂ ਨੂੰ ਵਧੇਰੇ ਮਹੱਤਵ ਦਿੱਤਾ ਜਾਂਦਾ ਹੈ। ਅਜਿਹਾ ਕਰਨਾ ਅਰਥ ਵਿਵਸਥਾ ਲਈ ਸਹੀ ਹੈ ਜਾਂ ਨਹੀਂ, ਇਹ ਇਸ ਕਿਤਾਬ ਦਾ ਮਜ਼ਮੂਨ ਨਹੀਂ ਹੈ, ਪਰ ਇਹ ਗੱਲ ਪੱਕੀ ਹੈ ਕਿ ਆਪਣੇ ਮਾਲਕਾਂ ਦੁਆਰਾ ਤੈਅ ਕੀਤੇ ਗਏ ਅਨਿਸ਼ਚਿਤ ਟੀਚਿਆਂ ਨੂੰ ਤਣਾਅਗ੍ਰਸਤ ਮਾਹੌਲ ਵਿੱਚ ਪੂਰਾ ਕਰਨ ਤੋਂ ਵਧੀਆ ਹੈ ਧਾਰਮਿਕ ਰੀਤੀ ਰਿਵਾਜਾਂ ਦੇ ਆਧਾਰ ਤੇ ਪ੍ਰਵਾਹ ਦੀ ਤਲਾਸ਼ ਕਰਨੀ ਅਤੇ ਉਸ ਪ੍ਰਵਾਹ ਵਿੱਚ ਕੰਮ ਕਰਨਾ। ਧਾਰਮਿਕ ਰਿਵਾਜ ਸਪਸ਼ਟ ਨਿਯਮ ਅਤੇ ਸੌਖਾ ਜਿਹਾ ਮਕਸਦ ਦਿਖਾਉਂਦੇ ਹਨ, ਜਿਸ ਕਰਕੇ ਸਾਨੂੰ ਪ੍ਰਵਾਹ ਵਿੱਚ ਦਾਖਲ ਹੋਣ 'ਚੋਂ ਮਦਦ ਮਿਲਦੀ ਹੈ। ਅਚਾਨਕ ਵੱਡਾ ਟੀਚਾ ਸਾਡੇ ਸਾਹਮਣੇ ਆ ਜਾਵੇ ਤਾਂ ਉਸ ਨੂੰ ਹਾਸਲ ਕਰਨ ਵਿੱਚ ਮੁਸ਼ਕਲ ਆ ਸਕਦੀ ਹੈ। ਰੀਤੀ ਰਿਵਾਜ ਸਾਨੂੰ ਹਰ ਕਦਮ ਤੇ ਸਾਡੇ ਰਾਹ ਦਸੇਰੇ ਬਣਦੇ ਹਨ ਅਤੇ ਮੰਜ਼ਿਲ ਤੱਕ ਪਹੁੰਚਣ ਲਈ ਉਹ ਰਾਹੇ ਕਿਵੇਂ ਚੱਲਣਾ ਹੈ, ਇਹਦੀ ਸਿਖਲਾਈ ਵੀ ਮਿਲਦੀ ਹੈ। ਇਸ ਲਈ ਜਦੋਂ ਮੰਤਵ ਵੱਡਾ ਹੋਵੇ ਤਾਂ ਉਸ ਟੀਚੇ ਨੂੰ ਹਿੱਸਿਆਂ ਵਿੱਚ ਵੰਡ ਲਵੋ ਅਤੇ ਇੱਕ ਇੱਕ ਹਿੱਸੇ ਉੱਪਰ ਹੱਲਾ ਬੋਲੋ। ਰੋਜ਼ਮੱਰਾ ਦੇ ਕਾਰਜਾਂ ਵਿੱਚੋਂ ਆਨੰਦ ਲੈਣ ਦੀ ਕਲਾ ਸਿੱਖੋ। ਇਸ ਨਾਲ ਤੁਹਾਨੂੰ ਪ੍ਰਵਾਹ 'ਚ ਦਾਖਲ ਹੋਣ ਵਿੱਚ ਮਦਦ ਮਿਲੇਗੀ। ਨਤੀਜਿਆਂ ਦੀ ਫਿਕਰ ਕਰਨਾ ਛੱਡੋ, ਆਪਣੇ ਆਪ ਹੀ ਹਾਂ ਵਾਚੀ ਸਿੱਟੇ ਨਿਕਲਣਗੇ। ਆਨੰਦ ਕੰਮ ਦੀ ਪ੍ਰਕਿਰਿਆ 'ਚ ਹੋਣਾ ਚਾਹੀਦਾ ਹੈ, ਨਤੀਜਿਆਂ 'ਚ ਨਹੀਂ। ਅਸੀਂ ਕੀ ਹਾਸਲ ਕੀਤਾ, ਇਸ ਤੋਂ ਵੀ ਵੱਧ ਲਾਜ਼ਮੀ ਹੈ ਕੰਮ ਕਰਦੇ ਹੋਏ ਆਨੰਦ ਲੈਣਾ। ਇੱਕ ਗੱਲ ਹਮੇਸ਼ਾ ਧਿਆਨ 'ਚ ਰੱਖਣੀ ਚਾਹੀਦੀ ਹੈ, ਧਰਮ ਨਿਯਮਾਂ ਤੋਂ ਵੱਡਾ ਹੈ। ਜਿਹੜੇ ਲੋਕ ਜ਼ਿਆਦਾ ਚੀਜ਼ਾਂ ਹਾਸਲ ਕਰਦੇ ਹਨ, ਉਹ ਵੱਧ ਖੁਸ਼ ਨਹੀਂ ਹੁੰਦੇ, ਸਗੋਂ ਜਿਹੜੇ ਲੋਕ ਜ਼ਿਆਦਾ ਵਕਤ ਪ੍ਰਵਾਹ ਦੀ ਅਵਸਥਾ 'ਚ ਰਹਿੰਦੇ ਹਨ, ਉਹ ਵਧੇਰੇ ਆਨੰਦ 'ਚ ਰਹਿੰਦੇ ਹਨ। Ikigai ਲੱਭਣ ਲਈ ਵਹਾਅ ਦੀ ਵਰਤੋਂ। ਇਸ ਅਧਿਆਇ ਨੂੰ ਪੜ੍ਹਨ ਤੋਂ ਬਾਅਦ ਤੁਹਾਨੂੰ ਇਹ ਜ਼ਰੂਰ ਸਮਝ ਆ ਗਿਆ ਹੋਵੇਗਾ ਕਿ ਉਹ ਕਿਹੜੇ-ਕਿਹੜੇ ਕੰਮ ਹਨ ਜਿਨ੍ਹਾਂ ਨੂੰ ਕਰਦੇ ਸਮੇਂ ਤੁਸੀਂ ਪ੍ਰਵਾਹ 'ਚ ਹੁੰਦੇ ਹੋ। ਉਹਨਾਂ ਸਾਰੇ ਕੰਮਾਂ ਨੂੰ ਕਾਗਜ਼ ਉੱਪਰ ਲਿਖ ਲਵੋ। ਹੁਣ ਇਹ ਪਤਾ ਕਰੋ ਕਿ ਉਹ ਕਿਹੜੀਆਂ ਗਤੀਵਿਧੀਆਂ ਹਨ ਜਿਨ੍ਹਾਂ ਨੂੰ ਕਰਨ ਵੇਲੇ ਤੁਸੀਂ ਪ੍ਰਵਾਹ ਦੇ ਨਜ਼ਦੀਕ ਪਹੁੰਚ ਜਾਂਦੇ ਹੋ। ਇਹ ਗਤੀਵਿਧੀਆਂ ਤੁਹਾਨੂੰ ਕਿਉਂ ਪ੍ਰਵਾਹ ਵੱਲ ਲੈ ਜਾਂਦੀਆਂ ਹਨ? ਉਦਾਹਰਨ ਵਜੋਂ, ਜਿਹੜੀ ਗਤੀਵਿਧੀਆਂ ਨੂੰ ਤੁਸੀਂ ਕਰਨਾ ਸਭ ਤੋਂ ਵੱਧ ਪਸੰਦ ਕਰਦੇ ਹੋ, ਉਸ ਨੂੰ ਤੁਸੀਂ ਇਕੱਲੇ ਕਰਨਾ ਚਾਹੋਗੇ ਜਾਂ ਟੀਮ ਨਾਲ? ਤੁਹਾਨੂੰ ਸਰੀਰਕ ਮਿਹਨਤ ਵਾਲੇ ਕੰਮਾਂ 'ਚ ਵਧੇਰੇ ਮਜ਼ਾ ਆਉਂਦਾ ਹੈ ਜਾਂ ਸੋਚਣ ਵਾਲੇ ਕੰਮਾਂ 'ਚ? ਹੋ ਸਕਦਾ ਹੈ ਕਿ ਇਹਨਾਂ ਸਵਾਲਾਂ ਦੇ ਜਵਾਬਾਂ 'ਚੋਂ ਤੁਹਾਨੂੰ ਤੁਹਾਡੀ Ikigai ਲੱਭ ਪਵੇ ਅਤੇ ਜੀਵਨ ਨੂੰ ਚਲਾਉਣ ਦਾ ਰਾਹ ਮਿਲ ਜਾਵੇ। ਜੇਕਰ ਇੰਜ ਨਹੀਂ ਵੀ ਹੁੰਦਾ ਤਾਂ ਵੀ ਆਪਣੀ ਭਾਲ ਜਾਰੀ ਰੱਖੋ ਅਤੇ ਅਜਿਹੇ ਕੰਮ ਲੱਭੋ ਜਿਸ ਨੂੰ ਕਰਨ ਵੇਲੇ ਤੁਸੀਂ ਛੇਤੀ ਪ੍ਰਵਾਹ 'ਚ ਚਲੇ ਜਾਂਦੇ ਹੋ। ਤੁਹਾਨੂੰ ਜਿਨ੍ਹਾਂ ਕੰਮਾਂ ਪ੍ਰਤੀ ਖਿੱਚ ਹੈ, ਉਹਨਾਂ ਨੂੰ ਕਰਨਾ ਸ਼ੁਰੂ ਕਰੋ। ਮਿਸਾਲ ਦੇ ਤੌਰ 'ਤੇ, ਜੇਕਰ ਤੁਹਾਨੂੰ ਫੋਟੋਗ੍ਰਾਫੀ ਕਰਨ ਵੇਲੇ ਪ੍ਰਵਾਹ ਦਾ ਅਨੁਭਵ ਹੁੰਦਾ ਹੈ ਤਾਂ ਪੇਂਟਿੰਗ ਜਾਂ ਇਸ ਤਰ੍ਹਾਂ ਦੀ ਕੋਈ ਹੋਰ ਕੰਮ ਵੀ ਕਰਕੇ ਵੇਖੋ। ਹੋ ਸਕਦਾ ਹੈ ਤੁਸੀਂ ਉਸ ਨੂੰ ਜ਼ਿਆਦਾ ਪਸੰਦ ਕਰਨ ਲੱਗੋ। ਜੇਕਰ ਤੁਹਾਨੂੰ ਸਨੋਬੋਰਡਿੰਗ ਪਸੰਦ ਹੈ ਅਤੇ ਕਦੇ ਸਰਫਿੰਗ ਦੀ ਕੋਸ਼ਿਸ਼ ਨਹੀਂ ਕੀਤੀ ਹੈ ਤਾਂ ਪ੍ਰਵਾਹ ਰਹੱਸਮਈ ਹੈ। ਤੁਸੀਂ ਉਸਦਾ ਜਿੰਨਾ ਜ਼ਿਆਦਾ ਅਨੁਭਵ ਕਰੋ, ਓਨਾ ਵੱਧ ਨਜ਼ਦੀਕ ਪਹੁੰਚੋਗੇ। ਇਹ ਅਨੁਭਵ ਤੁਹਾਨੂੰ ਵਧੇਰੇ ਛੇਤੀ ਮਿਲਣ ਲੱਗੇਗਾ ਅਤੇ ਤੁਸੀਂ ਓਨੀ ਹੀ ਜਲਦੀ ਆਪਣੀ Ikigai ਦੇ ਕਰੀਬ ਪੁੱਜੋਗੇ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।